ਪੰਜਾਬ ਸਰਕਾਰ ਵੱਲੋਂ ਬੜਾ ਵੱਡਾ ਉਤਸ਼ਾਹਤ ਕੀਤਾ ਜਾ ਰਿਹਾ ਹੈ, ਮਸ਼ੀਨਰੀ ਦਿੱਤੀ ਜਾ ਰਹੀ ਹੈ ਵਣ ਵਿਭਾਗ ਨੂੰ, ਤੇ ਉਮੀਦ ਕਰਦੇ ਹਾਂ ਕਿ ਵਣ ਵਿਭਾਗ ਉਹਨੂੰ ਇਮਾਨਦਾਰੀ ਨਾਲ ਕੰਮ ਕਰਕੇ ਜਿਹੜਾ ਆਪਣੇ ਦਰਖਤਾਂ ਦੀ ਰੇਸ਼ੋ ਘਟਦੀ ਜਾ ਰਹੀ ਸੀ, ਉਹਨੂੰ ਪੂਰੀ ਕਰਨ 'ਚ ਪੂਰਾ ਯੋਗਦਾਨ ਪਾਊਗਾ। ਔਰ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਕਾਰ ਬਣਨ ਤੋਂ ਬਾਅਦ ਦੂਜੀ ਵਾਰੀ ਮੁਕਤਸਰ ਦੇ ਵਿੱਚ ਦੁਬਾਰਾ ਟਰੈਕਟਰ ਦਿੱਤੇ ਹੈ। ਕੈਂਟ ਜਿਹੜੇ ਵਣ ਵਿਭਾਗ ਨੇ ਆਪਣੀਆਂ ਜਿਹੜੀਆਂ ਪਾਣੀ ਸਪਰੇਅ ਕਰਨ ਵਾਲੀਆਂ ਟੈਂਕੀਆਂ ਦਿੱਤੀਆਂ, ਇਹਦੇ ਨਾਲ ਬਹੁਤ ਵੱਡਾ ਇਲਾਕੇ ਨੂੰ ਫਾਇਦਾ ਹੋਊਗਾ ਤੇ ਇਲਾਕੇ ਦੇ ਵਿੱਚ ਜਿਹੜੇ ਹਰੇ ਭਰੇ ਦਰਖਤ ਹੋਣਗੇ ਤਾਂ ਉਹਦੇ ਨਾਲ ਮੌਸਮ ਤੇ ਵੀ ਅਸਰ ਪਊਗਾ, ਜਿਹੜੀ ਬਾਰਿਸ਼ ਘਟਦੀ ਜਾ ਰਹੀ ਹੈ ਉਹਦਾ ਵੀ ਅਸਰ ਖਤਮ ਹੋਊਗਾ।
ਸਾਡਾ ਇੱਕ ਮੁਕਤਸਰ ਜ਼ਿਲ੍ਹਾ ਬਾਰਿਸ਼ ਪੱਖੋਂ ਜਿਹੜਾ ਪਛੜਿਆ ਰਹਿੰਦਾ, ਬਹੁਤ ਘੱਟ ਹੈ। ਹਰ ਵਾਰ ਜਿਹੜੀ ਬਾਰਿਸ਼ ਜਿਹੜੀ ਹੈ ਦਰਖਤਾਂ ਦੀ ਵਜ੍ਹਾ ਨਾਲ ਬਹੁਤ ਜਿਹੜੀ ਘੱਟ ਜਾਂਦੀ ਹੈ। ਤਾਂ ਲੱਖਾਂ ਦਰਖਤਾਂ ਦਾ ਟੀਚਾ ਲੈ ਕੇ ਸਰਕਾਰ ਚੱਲਦੀ ਹੈ, ਪਰ ਕਿਤੇ ਵੀ ਜਿਹੜੀ ਹੈਗੀ ਹੈ ਉਹ ਗ੍ਰੀਨਰੀ ਸਾਨੂੰ ਨਜ਼ਰ ਨਹੀਂ ਆਉਂਦੀ।
ਉਹਦੇ 'ਚ ਤੁਸੀਂ ਆਪਦੀ ਜਗ੍ਹਾ ਸੱਚੇ ਹੋ। ਸਰਕਾਰ ਲਗਾਤਾਰ ਕੋਸ਼ਿਸ਼ ਕਰਦੀ ਹੈ ਕਿ ਵੱਧ ਤੋਂ ਵੱਧ ਬੂਟੇ ਜਿਹੜੇ ਉਹ ਲਾਏ ਜਾਣ। ਮੈਂ ਹੁਣੇ ਗੱਲ ਕਰ ਰਿਹਾ ਸੀ ਕਿ 12 ਲੱਖ ਬੂਟਾ ਜਿਹੜਾ ਮੁਕਤਸਰ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਲੱਗਿਆ। ਪਰ ਸਾਡੀ ਬਦਕਿਸਮਤੀ ਦੀ ਗੱਲ ਹੈ ਕਿ ਲੋਕਾਂ ਦਾ ਸਾਥ ਵੀ ਹੋਣਾ ਚਾਹੀਦਾ ਹੈ, ਡਿਪਾਰਟਮੈਂਟ ਨੂੰ ਵੀ ਸੀਰੀਅਸ ਹੋਣਾ ਚਾਹੀਦਾ ਹੈ। ਜਿਹੜੇ ਡਿਪਾਰਟਮੈਂਟ ਬੂਟੇ ਹੋਰ ਜਿਹੜੇ ਡਿਪਾਰਟਮੈਂਟ ਬੂਟੇ ਲਿਜਾਂਦੇ ਆ, ਉਹਨਾਂ ਨੂੰ ਵੀ ਸੀਰੀਅਸ ਤੌਰ ਤੇ ਇਸ ਗੱਲ ਨੂੰ ਲੈਣਾ ਚਾਹੀਦਾ ਹੈ ਕਿ ਅਸੀਂ ਜੇਕਰ 1000 ਬੂਟਾ ਲੈ ਕੇ ਗਏ, 500 ਤਾਂ ਅਗਲੇ ਸਾਲ ਨੂੰ ਦੇਖਣ ਨੂੰ ਮਿਲੇ ਕਿ ਇੱਥੇ ਬੂਟੇ ਲੱਗੇ ਹੋਏ ਹੈ ਤੇ ਬੂਟੇ ਵਧ ਰਹੇ ਹੈ। ਇਸ ਕਰਕੇ ਮੈਂ ਸਾਰੇ ਜਿੰਨੇ ਭਰਾ ਬੂਟੇ ਲੈ ਕੇ ਜਾਂਦੇ, ਕਿਸਾਨ ਭਰਾ ਲੈ ਕੇ ਜਾਂਦੇ ਹੈ, ਡਿਪਾਰਟਮੈਂਟ ਲਾ ਕੇ ਆਉਂਦਾ ਹੈ, ਡਿਪਾਰਟਮੈਂਟ ਦੇ ਜਿਹੜੇ ਹੋਰ ਡਿਪਾਰਟਮੈਂਟ, ਜਿਵੇਂ ਹੋਰ ਜਿਹੜੇ ਡਿਪਾਰਟਮੈਂਟਾਂ ਨੂੰ ਇੱਥੋਂ ਬੂਟੇ ਇਸ਼ੂ ਹੁੰਦੇ ਆ, ਉਹ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹਨੂੰ ਸੀਰੀਅਸ ਲੈ ਕੇ ਆਪਾਂ ਜਿਹੜਾ ਦਰਖਤਾਂ ਨੂੰ ਬਚਾਉਣਾ, ਆਪਾਂ ਆਪਦੀ ਅਗਲੀ ਜਨਰੇਸ਼ਨ ਨੂੰ ਬਚਾਉਣ ਦੇ ਲਈ ਕਰਨਾ ਹੈ। ਤੇ ਦਰਖਤ ਜਿਹੜੀ ਸੰਭਾਲ ਹੈ, ਉਹ ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵੀ ਲਗਾਤਾਰ ਕਰਨੀ ਚਾਹੀਦੀ ਹੈ। ਕਈ ਸੰਸਥਾਵਾਂ ਲੱਗੀਆਂ ਹੋਈਆਂ ਜਿਹੜੀਆਂ ਲਗਾਤਾਰ ਦਰਖਤਾਂ ਦਾ ਦੇਖ ਰੇਖ ਕਰ ਰਹੀਆਂ, ਜਿਵੇਂ ਮੁਕਤਸਰ ਦੇ ਵਿੱਚ ਹੀ ਸ਼ਾਇਦ ਇੱਕ ਹਰਿਆਵਲ ਲਹਿਰ ਹੈ, ਹਰਿਆਵਲ ਲਹਿਰ ਵਾਲੇ, ਉਹਨਾਂ ਨੇ ਬਹੁਤ ਸੋਹਣਾ ਆਪਦਾ ਯੋਗਦਾਨ ਪਾਇਆ ਹੋਇਆ ਹੈ। ਇਸੇ ਤਰ੍ਹਾਂ ਮੈਂ ਹਰੇਕ ਮਹੱਲੇ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਮਹੱਲਾ ਵਾਸੀ ਵੀ ਸਾਥ ਦੇਣ, ਡਿਪਾਰਟਮੈਂਟ ਨੂੰ ਵੀ ਬੇਨਤੀ ਕਰੂੰਗਾ ਕਿ ਡਿਪਾਰਟਮੈਂਟ ਵੀ ਸੀਰੀਅਸਲੀ ਜੇ ਕੋਈ ਬੂਟਾ ਜਾਂਦਾ ਹੈ, ਇਹ ਸਮਝਣ ਕਿ ਸਾਡੇ ਕੋਲੋਂ ਬੂਟਾ ਗਿਆ ਤਾਂ ਅਸੀਂ ਉਹਦੀ ਪੈਰਵਾਈ ਕਰਨੀ ਹੈ ਵੀ ਇਹ ਕਿਤੇ ਸਹੀ ਥਾਂ ਤੇ ਲੱਗ ਰਿਹਾ ਕਿ ਕਿਤੇ ਪਿਆ ਤਾਂ ਨਹੀਂ ਰਹਿ ਜਾ ਰਿਹਾ। ਇਸ ਕਰਕੇ ਸਾਰਿਆਂ ਦਾ ਰਲ ਮਿਲ ਕੇ ਇਹਨੂੰ ਬਚਾਉਣ ਦੇ ਵਿੱਚ, ਪੰਜਾਬ ਨੂੰ ਬਚਾਉਣ ਦੇ ਵਿੱਚ, ਹਰਿਆਵਲ ਨੂੰ ਬਚਾਉਣ ਦੇ ਵਿੱਚ, ਜਿਹੜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਜ਼ਰੂਰੀ ਹੈ, ਜਿਹੜੀ ਸਾਡੀ ਬਾਰਿਸ਼ ਘਟਦੀ ਜਾ ਰਹੀ ਹੈ, ਅਸੀਂ ਉਹਨੂੰ ਕਵਰ ਕਰ ਸਕੀਏ। ਔਰ ਜਿਹੜੇ ਕਾਇਦੇ ਕਾਨੂੰਨ ਆ, ਉਹਨਾਂ ਨੂੰ ਵੀ ਸਖਤੀ ਨਾਲ ਲਾਗੂ ਹੋਣਾ ਚਾਹੀਦਾ ਕਿ ਦਰਖਤ ਜਿਹੜਾ ਫਾਲਤੂ ਨਾ ਕੱਟਿਆ ਜਾ ਸਕੇ।
ਮੈਂ ਪਹਿਲਾਂ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਮਾਨਯੋਗ ਸਾਡੇ ਲਾਲ ਚੰਦ ਕਟਾਰੂਚੱਕ ਜੀ ਵਣ ਮੰਤਰੀ ਸਾਹਿਬ ਦਾ ਤੇ ਸਾਡੇ ਮੁਕਤਸਰ ਸਾਹਿਬ ਦੇ ਐਮਐਲਏ ਸਰਦਾਰ ਜਗਦੀਪ ਸਿੰਘ ਕਾਕਾ ਬਰਾੜ ਜੀ ਤੇ ਮੈਡਮ ਬਲਜੀਤ ਕੌਰ ਜੀ, ਸਾਡੇ ਸਮਾਜਿਕ ਸਿੱਖਿਆ ਮੰਤਰੀ ਸਰਦਾਰ ਖੁੱਡੀਆਂ ਸਾਹਿਬ, ਗੁਰਮੀਤ ਸਿੰਘ ਖੁੱਡੀਆਂ ਸਾਹਿਬ ਖੇਤੀਬਾੜੀ ਮੰਤਰੀ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਇਹਨਾਂ ਵੱਲੋਂ ਸਾਰੇ ਏਰੀਏ ਨੂੰ, ਪੰਚਾਇਤਾਂ ਨੂੰ, ਲਿੰਕ ਰੋਡਾਂ ਨੂੰ, ਸਰਕਾਰੀ ਅਦਾਰਿਆਂ ਨੂੰ ਪਲਾਂਟੇਸ਼ਨ ਕਰਨ ਲਈ ਵੱਧ ਤੋਂ ਵੱਧ ਉਤਸ਼ਾਹਿਤ ਕੀਤਾ ਜਾਂਦਾ ਹੈ, ਕਿਉਂਕਿ ਉਹ ਖਾਲੀ ਪਈਆਂ ਜਿਹੜੇ ਰਕਬੇ ਹੈਗੇ ਆ ਤੇ ਜਿਹੜੇ ਹੈਗੇ ਉੱਥੇ ਵੱਧ ਤੋਂ ਵੱਧ ਸਾਡੇ ਵੱਲੋਂ ਫ੍ਰੀ ਵਣ ਵਿਭਾਗ ਤੋਂ ਬੂਟੇ ਲੈ ਕੇ ਆਪਦੇ ਡਿਪਾਰਟਮੈਂਟਾਂ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਉਹ ਬੂਟੇ ਲਾਉਣ ਅਤੇ ਪੰਜਾਬ ਨੂੰ ਉਸੇ ਅਸੀਂ ਸਟੇਜ ਤੇ ਲੈ ਚੱਕੀਏ ਕਿ ਪੰਜਾਬ ਨੂੰ ਅਸੀਂ ਹਰਾ ਭਰਾ ਬਣਾ ਸਕੀਏ।
ਬਾਕੀ ਬੂਟੇ ਵੀ ਲਾਏ ਜਾਂਦੇ ਆ, ਲੋਕਾਂ ਨੂੰ ਕੀ ਅਪੀਲ?
ਅਸੀਂ ਲੋਕਾਂ ਨੂੰ ਪਿੰਡ ਲੈਵਲ ਤੇ ਸਾਰਿਆਂ ਨੂੰ ਤੇ ਪੋਲੀਟੀਕਲੀ ਪਾਰਟੀਆਂ ਨੂੰ ਵੀ ਤੇ ਜਿਹੜੇ ਸਾਡੇ ਯੂਥ ਕਲੱਬ ਦੇ ਤੇ ਐਨਜੀਓ ਨੂੰ ਬੇਨਤੀ ਕਰੂੰਗਾ ਵੀ ਉਹ ਇਸ ਜਿਹੜੀ ਹੈਗੀ ਆ ਮੁਹਿੰਮ ਨੂੰ, ਹਰਿਆਵਲ ਮੁਹਿੰਮ ਆ ਜਿਹੜੀ ਸਾਰੀ ਆਪਾਂ ਜੂਨ ਜੁਲਾਈ ਮਹੀਨੇ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਅਲੱਗ-ਅਲੱਗ ਕੰਸਟੀਚੁਐਂਸੀ ਦੇ ਵਿੱਚ ਇੱਕ ਏਰੀਏ ਦੇ ਵਿੱਚ ਹਰੇਕ ਐਮਐਲਏ ਸਾਹਿਬ ਦੇ ਰਾਹੀਂ ਅਸੀਂ ਵਣ ਮਹਾਉਤਸਵ ਮਨਾਉਣਾ ਹੈ। ਅਸੀਂ ਇੱਕ ਇੱਕ ਕਿੱਲਾ ਜਾਂ ਅੱਧਾ ਕਿੱਲਾ ਜਾਂ 4 ਕਨਾਲਾਂ ਦੇ ਵਿੱਚ ਅਸੀਂ ਉੱਥੇ ਇੱਕ ਇੱਕ ਪੂਰਾ ਕੰਪੈਕਟ ਏਰੀਏ ਦੇ ਵਿੱਚ ਵਣ ਮਹਾਉਤਸਵ ਮਨਾਉਣਾ ਹੈ, ਜਿਹਦੇ ਵਿੱਚ ਅਸੀਂ ਸਕੂਲਾਂ ਦੇ ਬੱਚੇ ਸ਼ਾਮਲ ਕਰਕੇ ਉਹਨਾਂ ਨੂੰ ਪਲਾਂਟੇਸ਼ਨ ਕਰਨ ਦੀ ਵਿਧੀ ਬਾਰੇ ਵੀ ਪੂਰੀ ਜਾਣਕਾਰੀ ਦੇਵਾਂਗੇ।
ਜਿਹੜਾ ਹੈਗਾ ਮੁਫਤ ਬੂਟੇ ਲੈਣ ਦੀ ਪ੍ਰਕਿਰਿਆ ਕੀ ਹੈ ਕਿ ਜਿਹੜਾ ਲੋਕ ਜਿਹੜੇ ਆ ਕੋਈ 5-10 ਬੂਟੇ ਲੈ ਕੇ ਆਪਦੇ ਜਿਹੜੇ ਉਹ ਲਾ ਸਕਣ ਤੇ ਉਹਨੂੰ ਪਾ
ਉਹ ਜੀ ਸਾਡੀ ਨਰਸਰੀ ਦੇ ਵਿੱਚ ਆਪਣਾ ਆਧਾਰ ਕਾਰਡ ਲਿਜਾ ਕੇ 5 10 ਜਿੰਨੇ ਵੀ ਬੂਟੇ ਉਹ ਸਹੀ ਸੰਭਾਲ ਕਰ ਸਕਦੇ ਆ, ਆਪਦਾ ਉਹ ਬਾਇਓਡਾਟਾ, ਆਧਾਰ ਕਾਰਡ ਦੀ ਕਾਪੀ ਦੇ ਕੇ ਉਹ ਉੱਥੇ ਰਜਿਸਟ੍ਰੇਸ਼ਨ ਕਰਾ ਕੇ ਉਸੇ ਟਾਈਮ ਹੀ ਉਹਨਾਂ ਨੂੰ ਜਿੰਨੇ ਬੂਟੇ ਚਾਹੀਦੇ ਆ 5 ਤੋਂ 10, ਚਾਹੇ ਉਹ ਮੋਟਰਾਂ ਤੇ ਲਾਉਣ, ਚਾਹੇ ਉਹ ਆਪਦੀ ਖਾਲੀ ਥਾਵਾਂ ਤੇ ਲਾਉਣ, ਚਾਹੇ ਆਪਦੇ ਘਰ ਵਿੱਚ ਲਾਉਣ, ਉਹਨਾਂ ਨੂੰ ਜਿਹੜੇ ਵੀ ਤਰ੍ਹਾਂ ਦੇ ਬੂਟੇ ਚਾਹੀਦੇ ਹੋਣਗੇ, ਵਣ ਵਿਭਾਗ ਦੀਆਂ ਕੁੱਲ ਇੱਥੇ 41 ਨਰਸਰੀਆਂ ਚੱਲ ਰਹੀਆਂ ਤੇ ਲਗਭਗ ਸਾਡੇ ਕੋਲੇ 41 ਲੱਖ ਦੇ ਕਰੀਬ ਹੀ ਬੂਟਾ ਹੈਗਾ। ਕਿਸੇ ਨੂੰ ਵੀ ਬੂਟਿਆਂ ਸੰਬੰਧੀ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਜੋ ਅੱਜ ਟੈਂਕਰ ਮਿਲੇ, ਇਹਨਾਂ ਦੀ ਵਰਤੋਂ ਕਿਸ ਤਰ੍ਹਾਂ?
ਇਹ ਸਰ ਸਾਡੀਆਂ ਜਿਹੜੀਆਂ ਰੋਡ ਸਾਈਡ ਪਲਾਂਟੇਸ਼ਨ ਜਾਂ ਨਹਿਰਾਂ ਤੇ ਜਿੱਥੇ ਪਾਣੀ ਪਾਉਣਾ ਮੁਸ਼ਕਲ ਹੈ ਜਾਂ ਡਰੇਨਾਂ ਦੇ ਉੱਪਰ, ਉੱਥੇ ਪਾਣੀ ਨੂੰ ਲਿਜਾਉਣ ਲਈ ਵਰਕਰਸ ਨੂੰ ਜਿਹੜਾ ਹੈਗਾ ਉੱਥੇ ਇਹ ਪਲਾਂਟੇਸ਼ਨ ਕਰਨ ਲਈ ਬੂਟਿਆਂ ਨੂੰ ਕਿਸੇ ਕਿਸਮ ਦੀ ਉਹ ਖੁਸ਼ਕੀ ਦਾ ਨਾ ਸਾਹਮਣਾ ਕਰਨਾ ਪਵੇ, ਉਹ ਬੀਟ ਵਾਈਜ਼ ਇਹਨਾਂ ਨੂੰ ਟੈਂਕਰ ਇਹ ਅਲੱਗ-ਅਲੱਗ ਦਿਨਾਂ ਵਿੱਚ ਭੇਜੇ ਜਾਂਦੇ।